ਤੁਸੀਂ ਨਹੀਂ ਜਾਣ ਦੇਣਾ ਕੁੜੀ ਨੂੰ? ਤੁਸੀਂ ਨਹੀਂ ਜਾਣ ਦਿੰਦੇ ਜੀ? ਨਹੀਂ ਜਾਣ ਦਿੰਦੇ। ਤੁਸੀਂ ਕੀ ਕਹਿੰਦੇ ਆ ਦੱਸੋ? ਹਾਈ ਕੋਰਟ ਦੇ ਆਰਡਰ ਡਿਸਮਿਸ ਕੀਤੀ ਹੋਈ ਫਾਈਲ ਆ, ਮੈਂ ਨਹੀਂ ਬੰਦ ਕਰਨਾ ਜੀ, ਲਾਈਵ ਚੱਲਦਾ। ਤੁਸੀਂ ਕੀ ਡਰਾਮਾ ਬਣਾਇਆ ਯਾਰ ਸਾਡਾ? ਕਿਉਂ ਤੁਸੀਂ ਇਸ ਪੁਲਿਸ ਨੇ ਉਹ ਕੀਤਾ? ਲਾਈਵ ਚੱਲਦਾ ਜੀ, ਦੱਸੋ ਮੈਨੂੰ ਕਿਉਂ? ਕੁੜੀ ਜਾਣਾ, ਕੁੜੀਏ ਗੱਲ ਸੁਣ, ਬਾਹਰ ਆ ਇੱਧਰ, ਗੱਲ ਸੁਣ। ਤੂੰ ਜਾਣਾ, ਤੂੰ ਰਹਿਣਾ ਚਾਹੁੰਦੀ ਆ ਇੱਥੇ ਮੁੰਡੇ ਦੇ ਕੋਲ? ਬਾਹਰ ਨਿਕਲ ਕੇ ਗੱਲ ਕਰ। ਕੁੜੀ ਕਹਿੰਦੀ ਮੈਂ ਨਹੀਂ ਰਹਿਣਾ। ਇਹ Lehragaga ਦੀ ਪੁਲਿਸ ਜਿਹੜੀ ਆ ਜਾਣ ਕੇ ਕਰਵਾ ਰਹੀ ਆ ਮੁੰਡੇ ਦੇ ਨਾਲ। ਦੱਸ ਕੁੜੀਏ, ਤੂੰ ਰਹਿਣਾ ਚਾਹੁੰਦੀ ਆ ਇੱਥੇ? ਦੱਸ, ਆਪਣਾ ਬਿਆਨ ਦੇ, ਤੂੰ ਕਿਹਦੇ ਨਾਲ ਰਹਿਣਾ ਚਾਹੁੰਦੀ ਆ? ਕਿਹਦੇ ਘਰ ਵਾਲੀ ਆ ਤੂੰ? ਤੈਨੂੰ ਲੈ ਕੇ ਕੌਣ ਆਇਆ ਸੀ? ਤੈਨੂੰ ਡਰਾ ਧਮਕਾਇਆ ਵੀ ਉਹਨੇ? ਕੀ ਕਹਿੰਦਾ ਤੈਨੂੰ?
ਬਾਹਰ ਲੈ ਕੇ ਜਾਊਂਗਾ।
ਹੈ? ਫੇਰ ਤੈਨੂੰ ਹੋਰ ਕੀ ਕਹਿੰਦਾ ਸੀ?
ਵੀ ਕੁੜੀ ਦਾ ਫਿਊਚਰ ਬਣ ਜੂਗਾ।
ਤੈਨੂੰ ਡਰਾ ਧਮਕਾਇਆ? ਕੁੜੀ ਨੂੰ ਡਰਾ ਧਮਕਾ ਕੇ ਉਹ ਕਰ ਰਹੇ। ਮੈਂ ਲਾਈਵ ਕਰ ਰਿਹਾ ਜੀ। Lehragaga ਦੀ ਪੁਲਿਸ ਜਿਹੜੀ ਆ ਸਾਨੂੰ ਸਵੇਰ ਦਾ ਹਰਾਸਮੈਂਟ ਕੀਤਾ ਹੋਇਆ, ਅਸੀਂ ਉਹ ਕਰ ਰਹੇ। ਕੁੜੀ ਜਾਣੇ ਨੂੰ ਕਹਿੰਦੀ ਆ ਮੈਂ ਜਾਣਾ ਆ, ਮੈਂ ਜਾਣਾ ਆ। ਇਹ ਕਿਹੜਾ ਕਾਨੂੰਨ ਆ? ਮੈਨੂੰ ਦੱਸੋ ਕਿਹੜਾ ਕਾਨੂੰਨ ਆ ਇਹ? ਮੈਨੂੰ ਰੋਕ ਕੇ ਕਿਹੜਾ ਰੋਕਦਾ? ਜਿਹੜੀ ਪੁਲਿਸ ਨੇ ਰੋਕਣਾ। ਮੈਂ ਲਾਈਵ ਕੀਤਾ ਹੋਇਆ। ਚੱਲ ਬੈਠ ਕੁੜੀਏ ਵਿੱਚ ਬੈਠ, ਚੱਲ ਚੱਲੀਏ, ਬੈਠੇ ਮੁਲਾਜ਼ਮੋ, ਚੱਲ ਚੱਲ। ਕਿਹੜਾ ਰੋਕਦਾ? ਮੈਂ ਲਾਈਵ ਕੀਤਾ। ਮੈਨੂੰ ਹਾਈ ਕੋਰਟ ਦੇ ਆਰਡਰਾਂ ਦੀ ਦਿਖਾ ਲਓ ਕਾਪੀ। ਹਾਈ ਕੋਰਟ ਨੇ ਕੀ ਕਿਹਾ? ਮੈਂ ਇਹਨਾਂ ਨੂੰ ਮਾਨਤਾ ਨਹੀਂ ਦਿੰਨੀ। ਹਾਈ ਕੋਰਟ ਨੇ ਕਿਹਾ, ਮੈਨੂੰ ਬਿਆਨ ਦਿਓ ਜੀ, ਕਿੱਥੇ ਆ ਦਿਖਾ ਲਓ, ਬਿਆਨਾਂ ਦੀ ਕਾਪੀ ਦਿਓ। ਲਾਈਵ ਕੀਤਾ ਹੋਇਆ। ਮੈਨੂੰ ਇੱਥੇ ਦਿਓ, ਇੱਥੇ ਦਿਓ, ਅਸੀਂ ਨਹੀਂ ਜਾਣਾ ਕਿਤੇ। ਮੈਨੂੰ ਇੱਥੇ ਕਾਪੀ ਦਿਓ, ਮੈਨੂੰ ਨਹੀਂ ਇੱਥੇ ਦਿਓ ਕਾਪੀ ਜਨਾਬ, ਦਿਓ ਤੁਸੀਂ। ਸਵੇਰ ਦਾ ਯਾਰ ਤੂੰ ਭੰਬਲ ਭੂਸੇ ਚ ਤੂੰ ਪਹਿਲਾਂ ਤੂੰ ਗਿਆ ਨਹੀਂ, ਪਹਿਲਾਂ ਸੁੱਖਾ ਸਿੰਘ ਤੂੰ ਗਿਆ ਨਹੀਂ। ਕੁੜੀਆਂ ਇੱਧਰ ਆ। ਇਸ ਬੰਦੇ ਨੇ ਕਿੰਨੇ ਪੈਸੇ ਲਏ ਸੀ ਸੁੱਖਾ ਸਿੰਘ ਨੇ? ਦੱਸ, ਉਹਨਾਂ ਤੋਂ ਕਿੰਨੇ ਪੈਸੇ ਲਏ ਨੇ? ਹੈ ਕਿੰਨੇ ਕਿੰਨੇ ਪੈਸੇ ਲਏ? 10,000 ਲਿਆ ਸੀ। ਕਾਹਦੇ ਵਾਸਤੇ ਤੁਸੀਂ ਇਹ ਕੰਮ ਕਰਵਾਉਣੇ ਆ? ਕੁੜੀ ਕਹਿੰਦੀ ਮੈਨੂੰ 10,000 ਰੁਪਈਆ ਲਿਆ। ਕੁੜੀ ਕਹਿੰਦੀ ਮੈਨੂੰ, ਕੁੜੀ ਝੂਠ ਬੋਲਦੀ ਆ। ਤੁਸੀਂ ਇਹ ਕੰਮ ਕਰਵਾਉਣਾ, ਤੁਸੀਂ ਬਿਜ਼ਨਸ ਕਰਵਾਉਣੇ ਆ, ਤੁਸੀਂ ਬਿਜ਼ਨਸ ਕਰਵਾਉਣੇ ਆ। ਭਾਜੀ ਸਾਰੇ ਜਣਾ ਸੁਣੋ, ਇਹ ਕੁੜੀ ਦਾ ਏਦਾਂ ਇਸ ਬੰਦੇ ਨੇ ਕੀਤਾ। ਪੁਲਿਸ Lehragaga ਦੀ। ਕੁੜੀ ਜਲੰਧਰ ਤੋਂ ਆ, ਇਹ ਕੁੜੀ ਜਲੰਧਰ ਤੋਂ ਆ। ਇਹ ਸਵੇਰ ਤੋਂ ਸਾਨੂੰ ਹਰਾਸਮੈਂਟ ਕੀਤਾ ਸੀ, ਆਇਓ ਆ। ਕੁੜੀ ਕਹਿੰਦੀ ਮੈਨੂੰ ਲੈ ਜਾਓ, ਮੇਰੀ ਕੁੜੀ ਨੂੰ ਮਾਰ ਦੇਣਾ ਕਹਿੰਦਾ, ਨਹੀਂ ਤਾਂ ਤੇਰੀ ਛੋਟੀ ਜੀ ਕੁੜੀ ਆ ਇਹਦੀ। ਕਿੱਥੇ ਆ ਉਹ ਕੁੜੀ? ਕੁੜੀ ਲਿਆਓ ਰੇ, ਕਿੱਥੇ ਆ? ਕਹਿੰਦੇ ਕੁੜੀ ਨੂੰ ਮਾਰ ਦੇਣਾ ਸੀ।
ਆ ਕੁੜੀ ਆ ਛੋਟੀ, ਆ ਕੁੜੀ ਦਾ ਮਾਂ ਪਿਓ ਆ, ਆ ਕੁੜੀ ਦਾ ਮਾਂ ਪਿਓ ਆ। ਆ ਦੇਖੋ, ਇਹ ਕੁੜੀ ਆ, ਇਹ ਇੱਥੋਂ ਲਹਿਰਾ, ਇੱਥੋਂ ਸ਼ੇਖੂ ਵਾਸ ਦਾ ਮੁੰਡਾ ਕੋਈ, ਉਹਨੇ ਇੱਥੇ ਬਰਗਲਾ ਲਈ ਕੁੜੀ, ਕੁੜੀ ਨੂੰ ਲੈ, ਕੁੜੀ ਨੂੰ ਕਹਿੰਦਾ ਤੈਨੂੰ ਇਹ ਕੁੜੀ ਮਾਰ ਦੇਣੀ, ਨਹੀਂ ਤਾਂ ਇੱਥੇ ਜੇ ਤੂੰ ਉਹ ਕੀਤਾ। ਪੁਲਿਸ ਉਹਦਾ ਸਾਥ ਦੇ ਰਹੀ। 10,000 ਰੁਪਈਆ ਲਿਆ ਇਸ ਮੁਲਾਜ਼ਮ ਨੇ। ਇਹ ਕੁੜੀ ਦਾ ਬਿਆਨ ਆ, ਕਹਿੰਦੇ ਮੇਰਾ ਸਾਹਮਣੇ ਲਿਆ 10,000 ਰੁਪਈਆ।
ਚਲੋ ਬੈਠੋ ਯਾਰ।
ਚਲੋ ਬੈਠੋ, ਚਲੋ ਬੈਠੋ ਅਮਰੀਕ ਸਿੰਘ ਜੀ। ਚੱਲ ਦੇਖਦਾ ਮੈਂ ਲਾਈਵ ਕੀਤਾ, ਜਿਹਨੇ ਰੋਕਣਾ ਰੋਕੇ। ਚਲੋ ਬੈਠੋ, ਜਿਹਨੇ ਰੋਕਣਾ ਰੋਕੇ। ਚੱਲ ਚੱਲ ਬਈ, ਲਾਈਵ ਚੱਲਦਾ। ਦੱਸੋ ਜੀ, ਇਹ ਗਲਤ ਹੈ ਕਿ ਸਹੀ ਆ? ਦੱਸੋ ਜੀ, ਕੁੜੀ ਵਿਆਹੀਓ ਆ, ਦੱਸੋ ਇਹ ਗਲਤ ਆ? ਇਹ ਪੁਲਿਸ ਦੀ ਕਾਰਗੁਜ਼ਾਰੀ ਸਹੀ ਆ? ਤੁਸੀਂ ਦੱਸੋ। ਇਹ ਬੰਦੇ ਨੇ 10,000 ਰੁਪਈਆ ਲਿਆ, ਐਸਐਚਓ ਵੀ ਨਾਲ ਮਿਲਿਆ ਹੋਇਆ। ਦੱਸੋ ਜੀ, ਇਸ ਬੰਦੇ ਨੇ ਇਹ ਨਿਆਣੀ ਨੂੰ, ਕੁੜੀ ਨੂੰ ਕਹਿੰਦਾ ਮਰਵਾ ਦੇਣਾ, ਤੇਰਾ ਇਦਾਂ ਕਰਵਾ ਦੇਣਾ। ਇਸ ਬੰਦੇ ਨੇ, ਇਸ ਕੁੱਤੇ ਬੰਦੇ ਨੇ
ਕੱਲ ਦਾ ਹਰਾਸਮੈਂਟ ਕਰਕੇ
ਇਹ ਹਰਾਸਮੈਂਟ ਕੀਤਾ। ਮੈਂ ਸਵੇਰ ਦਾ ਇਹਨੂੰ ਕਹਿ ਰਿਹਾ।
ਕੁਲਦੀਪ ਦਾਸ ਹੈ ਜੀ।
ਕੁਲਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸੇਖੂਵਾਲੇ ਦਾ ਜੀ।
ਅੱਛਾ, ਕੀ ਮਾਮਲਾ ਕੀ ਹੈ ਇਹ? ਕੀ ਨਾਮ ਹੈ ਉਹ ਲੜਕੀ ਦਾ? ਕੀ ਮਾਮਲਾ ਚੱਲ ਰਿਹਾ? ਸਾਰੀ ਗੱਲਬਾਤ ਦੱਸੋ।
ਮਾਮਲਾ ਜੀ ਇੱਦਾਂ ਜੀ ਵੀ ਅੱਜ ਤੋਂ ਮੈਂ 2 ਸਾਲ ਪਹਿਲਾਂ ਹੀ ਉੱਥੇ ਗਿਆ ਸੀਗਾ ਜੀ, ਸਾਊਦੀ ਅਰਬ ਜੀ। ਉੱਥੇ ਮੇਰਾ ਕੁਝ ਟਾਈਮ ਰਹਿਣ ਤੋਂ ਬਾਅਦ ਹੀ, 6-7 ਮਹੀਨੇ ਰਹਿਣ ਤੋਂ ਬਾਅਦ, ਅਤੇ ਮੇਰੀ ਨੈੱਟ ਦੁਆਰਾ ਜੀ, ਫੇਸਬੁੱਕ ਜਾਂ ਟਿਕਟੋਕ ਕਹਿ ਲਓ ਜੀ, ਉਹਦਾ ਦੁਆਰਾ ਜੀ ਉਹਦੇ ਨਾਲ ਗੱਲਬਾਤ ਹੋਈ ਜੀ। ਅਤੇ ਕੁਛ ਟਾਈਮ ਸਾਡੀ ਹਰ ਰੋਜ਼ 6-6 8-8 ਘੰਟੇ ਗੱਲਬਾਤ ਹੁੰਦੀ ਰਹੀ ਜੀ। ਅਤੇ ਉਸ ਤੋਂ ਬਾਅਦ ਉਹਨੇ ਮੈਨੂੰ ਮੇਰੇ ਨਾਲ ਮੈਰਿਜ ਕਰਾਉਣ ਵਾਸਤੇ ਬੋਲਿਆ ਜੀ, ਸੰਤ ਦੇਵੀ ਨੇ ਜੀ, ਲੜਕੀ ਨੇ ਜੀ, ਵੀ ਮੈਂ ਤੇਰੇ ਨਾਲ ਮੈਰਿਜ ਕਰਵਾਉਣੀ ਹੈ। ਅਤੇ ਉਸ ਤੋਂ ਬਾਅਦ ਮੈਂ ਉਹਨੂੰ ਬੋਲਿਆ ਵੀ ਮੇਰਾ ਇੰਨਾ ਟਾਈਮ ਪਿਆ ਹਾਲੇ, ਮੇਰਾ ਸਾਲ ਪਿਆ, ਮੇਰਾ 2 ਸਾਲ ਪਿਆ। ਅਤੇ ਉਸ ਤੋਂ ਬਾਅਦ ਉਹਨੇ ਕੁਝ ਨਹੀਂ ਬੋਲਿਆ ਅਤੇ ਕੁਛ ਟਾਈਮ ਬਾਅਦ ਫਿਰ ਉਹ ਮੈਨੂੰ ਜ਼ਬਰਦਸਤੀ ਕਹਿਣ ਲੱਗੀ ਵੀ ਤੂੰ ਆਉਣਾ ਕਿ ਨਹੀਂ, ਮੈਂ ਮਰ ਜਾਂ। ਤਾਂ ਜੀ ਉਹ ਮੈਨੂੰ ਫਾਹੇ ਦੀਆਂ ਧਮਕੀਆਂ ਦੇ ਦੇ ਕੇ, ਬਕਾਇਦਾ ਮੇਰੇ ਕੋਲ ਉਹਦੀ ਫਾਹੇ ਲੈਂਦੀ ਦੀ ਵੀਡੀਓ ਵੀ ਪਈ ਹੈ ਜੀ, ਮੈਂ ਪੇਸ਼ ਕਰ ਸਕਦਾ। ਅਤੇ ਇੱਦਾਂ ਇੱਦਾਂ ਮੈਨੂੰ ਸਾਰਾ ਕੁਛ ਕਰਕੇ ਉਹਨਾਂ ਨੇ ਗੁੰਮਰਾਹ ਕੀਤਾ ਜੀ। ਅਤੇ ਮੈਂ ਫਿਰ ਸਾਊਦੀ ਅਰਬ ਤੋਂ ਹੀ 22 ਤਰੀਕ ਨੂੰ ਪਿੰਡ ਆ ਗਿਆ ਸੀਗਾ ਜੀ। ਅਤੇ ਉਸ ਤੋਂ ਬਾਅਦ ਫਿਰ ਅਸੀਂ 11ਵੇਂ ਮਹੀਨੇ ਦੀ 26 ਦਿਨ ਤਰੀਕ ਨੂੰ ਜੀ ਅਤੇ ਉਹਨਾਂ ਨਾਲ ਗੱਲਬਾਤ ਹੋਈ ਅਤੇ ਉਹਨੇ ਮੈਨੂੰ ਕਿਹਾ ਵੀ ਹੁਣ ਮੇਰਾ ਜਿਹੜਾ ਨਾਨਾ ਤੀ ਉਹ ਮਰ ਗਿਆ ਜੀ, ਹੁਣ ਮੇਰੇ ਕੋਲ ਘਰੋਂ ਨਿਕਲਣ ਦਾ ਮੌਕਾ ਹੈਗਾ, ਤੁਸੀਂ ਆ ਜਾਓ। ਠੀਕ ਹੈ ਜੀ। ਅਤੇ ਮੈਂ ਕਿਹਾ ਵੀ ਐਡੀ ਦੂਰੋਂ ਆਉਣ ਜਾਣ ਦਾ ਮੇਰੇ ਕੋਲ ਕੋਈ ਉਹ ਨਹੀਂ ਹੈਗਾ। ਅਤੇ ਉਹਨੇ ਆਪ ਕਿਹਾ ਵੀ ਮੈਂ ਚੰਡੀਗੜ੍ਹ ਮੂਹਰੇ ਆ ਜਾਂਦੀ ਹਾਂ। ਅਤੇ ਜੀ ਉਹ 9:30 ਵਜੇ ਉੱਥੋਂ ਜਲੰਧਰ ਤੋਂ ਬੱਸ ਫੜ ਕੇ ਜੀ ਸਹੀ 2 ਵਜੇ ਚੰਡੀਗੜ੍ਹ ਪੁੱਜੇ ਸੀ। ਅਤੇ ਉਸ ਤੋਂ ਬਾਅਦ ਉਹਨੇ ਹਾਈ ਕੋਰਟ ਦੇ ਵਿੱਚ ਸਾਰਾ ਬਿਆਨ ਕੀਤਾ ਵੀ ਹਾਂ, ਉਹ ਮੇਰੇ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਅਤੇ ਮੈਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਅੱਜ ਤੋਂ ਬਾਅਦ ਕੁਲਦੀਪ ਨਾਲ ਖੁਸ਼ ਹਾਂ, ਇਹਦੇ ਨਾਲ ਰਹਿਣਾ ਚਾਹੁੰਦੀ ਹਾਂ।
ਅਤੇ ਉਸ ਤੋਂ ਬਾਅਦ ਜੀ ਉਹਨੇ ਬਿਆਨ ਐਫੀਡੇਵਿਟ ਪਾਸ ਹੋਇਆ ਜੀ। ਬਕਾਇਦਾ ਮੇਰੇ ਕੋਲ ਔਡਰ ਦੇ ਪ੍ਰੂਫ ਹੈਗੇ ਆ ਜੀ, ਜਿਹੜਾ ਮਾਨਯੋਗ ਹਾਈ ਕੋਰਟ ਨੇ ਪਾਸ ਕੀਤਾ ਜੀ। ਅਤੇ ਉਸ ਤੋਂ ਬਾਅਦ ਗੱਲਬਾਤ ਹੁੰਦੀ ਗਈ ਜੀ ਅਤੇ ਤਕਰੀਬਨ ਅਸੀਂ 4 ਦਿਨ ਉੱਥੇ ਰਹੇ ਹਾਂ ਜੀ ਚੰਡੀਗੜ੍ਹ। ਉਸ ਤੋਂ ਬਾਅਦ ਅਸੀਂ ਘਰ ਆਏ ਹਾਂ ਜੀ। ਘਰ ਆਉਣ ਤੋਂ ਬਾਅਦ ਕੋਈ ਇੱਦਾਂ ਦੀ ਗੱਲ ਨਹੀਂ ਲੱਗਦੀ ਸੀ ਵੀ ਇਹ ਇੱਦਾਂ ਕਰੂਗੀ। ਅਤੇ ਉਸ ਤੋਂ ਬਾਅਦ ਜੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਉਹਨੇ ਮੇਰੇ ਫੋਨ ਤੋਂ ਮੈਸੇਜ ਕਰਨੇ ਚਾਲੂ ਕਰਤੇ ਜੀ ਆਪਦੇ ਘਰ ਵਾਲਿਆਂ ਨੂੰ। ਉਹਦੇ ਵਿੱਚ ਵੀ ਝੂਠੀਆਂ ਗੱਲਾਂ ਬੋਲੀਆਂ ਬਕਾਇਦਾ, ਜਿਹੜੀਆਂ ਗੱਲਾਂ ਕਹੀਆਂ ਉਹਦੇ ਵਿੱਚ ਮੇਰੀ ਕੋਈ ਆਵਾਜ਼ ਨਹੀਂ ਹੈਗੀ, ਕੁਛ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਉਹਨੇ ਕਿਹਾ ਵੀ ਇੱਦਾਂ ਮੈਨੂੰ ਕੋਈ ਮਾਰ ਦੂ, ਮੈਨੂੰ ਇੱਦਾਂ ਕਰ ਦੇਣਗੇ, ਅਤੇ ਉਹਨੇ ਮੇਰਾ ਆਧਾਰ ਕਾਰਡ ਦੀ ਫੋਟੋ ਉਹਨਾਂ ਨੂੰ ਸੈਂਡ ਕੀਤੀ ਹੈ ਜੀ। ਅਤੇ ਉਸ ਤੋਂ ਬਾਅਦ ਅਗਲੇ ਦਿਨ ਹੀ ਆ ਕੇ ਉਹ ਬਿਆਨ ਉਰੇ ਸਵੇਰੇ 9 ਵਜੇ ਦੇ ਕਰੀਬ ਜੀ ਅਸੀਂ ਆਏ ਹਾਂ ਜੀ ਦੀਵਾਲੀ ਵਾਲੇ ਦਿਨ, ਅਤੇ ਬਿਆਨ ਗਈਆ ਕਰਾ ਕੇ ਵੀ ਹਾਂ ਮੈਂ ਕੁਲਦੀਪ ਦਾਸ ਨਾਲ ਖੁਸ਼ ਹਾਂ ਅਤੇ ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੈਨੂੰ ਕੋਈ ਤੰਗ ਨਹੀਂ ਕਰਦਾ ਹੈਗਾ ਅਤੇ ਮੈਂ ਉਰੇ ਰਹਿਣਾ। ਅਤੇ ਉਸ ਤੋਂ ਬਾਅਦ ਜੀ ਉਹਨੇ ਫਿਰ ਦੁਬਾਰਾ ਫੋਨ ਕੀਤਾ ਜੀ ਅਤੇ ਉਹ 2 ਵਜੇ ਉੱਥੋਂ ਦੀ ਆਈ ਸੀ ਪੁਲਿਸ, ਅਤੇ ਪੁਲਿਸ ਦੀ ਇੱਕ ਦੋ ਮੈਂਬਰ ਸੀ ਨਾਲ। ਅਤੇ ਉਹਨਾਂ ਤੋਂ ਬਾਅਦ ਹੀ ਉਹਨਾਂ ਨੇ ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਹੋਈ ਸੀ, ਸਮਝੌਤਾ ਹੋਇਆ ਸੀਗਾ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਲਹਿਰੇ, ਅਤੇ ਉਹ ਆਏ ਨਹੀਂ ਹੈਗੇ ਜੀ। ਉਹਨਾਂ ਕੋਲ ਜਿਹੜੇ ਪ੍ਰੂਫ ਸੀ ਉਹ ਸਾਰੇ ਸਹੀ ਨਹੀਂ ਹੈਗੇ ਤੀ, ਇਸੇ ਗੱਲੋਂ ਡਰਦੇ ਉਰੇ ਆਏ ਨਹੀਂ ਹੈਗੇ ਵੀ ਕਿਤੇ ਸਾਡੇ ਉੱਪਰ ਕੋਈ ਉਲਟੀ ਗੱਲ ਨਾ ਪੈ ਜੇ। ਅਤੇ ਉਸ ਤੋਂ ਬਾਅਦ ਜੀ ਗੱਲ ਹੁੰਦੀ ਗਈ ਜੀ, ਅਤੇ ਉਸ ਤੋਂ ਬਾਅਦ ਉਰੇ ਆ ਕੇ ਉਹਨਾਂ ਨੇ ਮਤਲਬ ਥਾਣੇ 'ਚ ਆਏ ਨਹੀਂ ਹੈਗੇ ਜੀ, ਪੁੱਠਾ ਸਿੱਧਾ ਬੋਲ ਕੇ। ਅਤੇ ਉਹ ਜਿਹੜਾ ਉਹਨਾਂ ਦੇ ਨਾਲ ਇੱਕ ਕੋਈ ਆਇਆ ਹੋਇਆ ਸੀ, ਆਪਦੇ ਆਪ ਨੂੰ ਪੱਤਰਕਾਰ ਬੋਲਦਾ ਸੀ ਵੀ ਮੈਂ ਸਰਕਾਰੀ ਪੱਤਰਕਾਰ ਹਾਂ ਜਾਂ ਉਹ ਆਂਗਾ, ਕੋਈ ਵੀ ਅਫਸਰ ਬੋਲਦਾ, ਮਤਲਬ ਪਿੰਡ 'ਚ ਵੀ ਸਰਪੰਚ ਨੂੰ ਸਾਰਿਆਂ ਨੂੰ ਪੁੱਠਾ ਬੋਲਦਾ ਸੀਗਾ ਜੀ, ਵੀ ਤੁਸੀਂ ਕਿਡਨੈਪ ਕਰਵਾਤੀ, ਤੁਸੀਂ ਆਏ ਹੋ, ਤੁਸੀਂ ਬਲਾਤਕਾਰੀ ਹੋ, ਉਹ ਇੱਦਾਂ ਬੋਲਦਾ ਸੀਗਾ ਜੀ ਵੀ ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ। ਅਤੇ ਉਸ ਤੋਂ ਬਾਅਦ ਜੀ ਉਰੇ ਆ ਕੇ ਉਹਨੇ ਜਿਹੜੀ ਵੀਡੀਓ ਬਣਾਈ ਹੈ ਜੀ ਉਹ ਗਲਤ ਹੈ ਜੀ। ਅਸੀਂ ਕੋਈ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਜੀ, ਕੋਈ ਸਾਨੂੰ ਮੁਲਾਜ਼ਮਾਂ ਨੇ ਪੈਸੇ ਦੀ ਮੰਗ ਨਹੀਂ ਕਰੀ ਜੀ। ਅਤੇ ਹਾਂਜੀ ਸਾਰੇ A to Z ਗਲਤ ਨੇ ਜੀ। ਅਤੇ ਜੇ ਕੋਈ ਉਹਨਾਂ ਕੋਲ ਪ੍ਰੂਫ ਹੈਗਾ ਵੀ ਹਾਂ ਇਹਨਾਂ ਨੇ ਰਿਸ਼ਵਤ ਨੂੰ ਪੁਲਿਸ ਨੂੰ ਕੋਈ ਪੈਸਾ ਟਕਾ ਦਿੱਤਾ ਤਾਂ ਸਾਨੂੰ ਪੇਸ਼ ਕਰ ਦੇਣ, ਉਹ ਜਿਹੇ ਅਸੀਂ ਪੇਸ਼ ਕਰ ਦਾਂਗੇ ਵੀ ਅਸੀਂ ਕੁਛ ਵੀ ਪੈਸਾ ਨਹੀਂ ਦਿੱਤਾ।
ਉਹ ਕੀ
ਹਾਂਜੀ ਹਾਂ, ਗਲਤ ਜੀ ਵੀ ਕੋਈ ਇਹਨਾਂ ਦੇ ਉੱਪਰ ਮਤਲਬ ਜਿਹੜੇ ਇੱਥੇ ਦੇ ਮੁਲਾਜ਼ਮ ਨੇ ਜੀ ਵੀ ਉਹਨਾਂ ਦੇ ਉੱਤੇ ਕੋਈ ਗਲਤ ਉਰੇ ਦੀ ਜਿਹੜੀ ਮਤਲਬ ਆਪਣਾ ਰੂਲ ਸਹੀ ਦੇਖ ਕੇ ਉਹਨੂੰ ਖਰਾਬ ਕਰਨਾ ਚਾਹੁੰਦਾ ਸੀ ਵੀ ਜਿਹੜਾ ਦਾ ਉਰੇ ਦਾ ਕਾਨੂੰਨ ਆ ਉਹ ਸਾਰਾ ਖਰਾਬ ਹੋਵੇ। ਸਾਰੇ ਪ੍ਰੂਫ ਸਾਡੇ ਕੋਲ ਹੈਗੇ ਆ ਜੀ। ਆਪ ਨੂੰ ਜੀ ਪੱਤਰਕਾਰ ਬੋਲਦਾ ਸੀ, ਮੈਂ ਵੱਡਾ ਅਫਸਰ ਪੱਤਰਕਾਰ ਜਾਂ ਵੀ ਮੈਂ ਪੱਤਰਕਾਰ ਹਾਂ, ਵੀ ਮੈਂ ਇੱਦਾਂ ਕਰ ਦੂੰ, ਜਿਹੜੇ ਫੇਸਬੁੱਕ 'ਤੇ ਪਾਈ ਸ਼ੋਸ਼ਲ ਮੀਡੀਆ 'ਤੇ ਜੀ, ਕੋਈ ਇੱਦਾਂ ਦੀ ਕੋਈ ਉਹ ਨਹੀਂ, ਉਹਨੇ ਕੋਈ ਚੈਨਲ 'ਤੇ ਨਹੀਂ, ਕੁਛ ਨਹੀਂ। ਅਤੇ ਦੂਜੇ ਨੰਬਰ 'ਤੇ ਬੋਲਦਾ ਸੀਗਾ ਜੀ ਮੈਂ ਵੀ ਇਹਨਾਂ ਦੀਆਂ ਜਿਹੜੇ ਆਪਣੇ ਮੁਲਾਜ਼ਮ ਆ ਜੀ ਵੱਡੇ SHO ਸਾਹਿਬ 'ਤੇ ASI ਜੀ ਸੁੱਖਾ ਸਾਹਿਬ ਵੀ ਇਹਨਾਂ ਦੀ ਵਰਦੀਆਂ ਲਹਾਊਂਗਾ ਜੀ। ਬਕਾਇਦਾ ਇੱਦਾਂ ਦੀ ਕੋਈ ਗੱਲ ਨਹੀਂ ਜੀ, ਅਸੀਂ ਕੋਈ ਪੈਸਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਹਾਂਜੀ ਹਾਂਜੀ, ਜਾਣ ਬੁੱਝ ਕੇ ਜੀ ਪਹਿਲਾਂ ਹਾਂਜੀ ਘਰੇ ਆਇਆ ਜੀ, ਪਰਿਵਾਰ ਨੂੰ ਪੁੱਠਾ ਸਿੱਧਾ ਬੋਲਿਆ ਜੀ, ਅਤੇ ਮੈਨੂੰ ਕੁਛ ਉਹਨੇ ਧਮਕੀਆਂ ਦਿੱਤੀਆਂ ਵੀ ਤੂੰ ਇੱਦਾਂ ਕੁੜੀ ਲੈ ਕੇ ਆਇਆ, ਉਹ ਕਰ ਦਾਂਗੇ ਤੈਨੂੰ, ਉਹ ਕਰ ਦਾਂਗੇ, ਤੂੰ ਇੱਦਾਂ ਕਰ, ਤੂੰ ਐਂ ਕਰ, ਉਹ ਕਰ, ਇੱਦਾਂ ਜੀ। ਸਮਾਨ ਜੀ ਮੇਰਾ ਡਰਾਈਵਿੰਗ ਲਾਇਸੈਂਸ ਹੈ ਜੀ ਸਾਊਦੀ ਅਰਬ ਦਾ ਜੀ, ਉਹ ਲੈ ਕੇ ਗਏ ਆ ਜੀ ਨਾਲ, ਅਤੇ ਇੱਕ ਮੇਰੀ ਦੋ ਫੋਟੋ ਕਾਪੀ ਉਹਦੀ ਸੀ ਵੋਟਰ ਕਾਰਡ ਦੀ ਜੀ, ਉਹ ਲੈ ਕੇ ਗਏ ਆ ਜੀ ਨਾਲ।
ਕੋਈ
ਮੰਗ ਇੱਦਾਂ ਕਰਦੇ ਹਾਂ ਜੀ ਵੀ ਉਹਨਾਂ ਵੱਲੋਂ ਜਿਹੜੇ ਇਲਜ਼ਾਮ ਲਾਏ ਹੋਏ ਨੇ ਸਭ ਸਭ ਝੂਠੇ ਨੇ ਜੀ। ਸਾਡੀ ਕੋਈ Lehragaga ਦੀ ਪੁਲਿਸ ਇੱਦਾਂ ਦੀ ਨਹੀਂ ਹੈਗੀ ਜੀ ਵੀ ਕਿਸੇ ਤੋਂ ਕਿਸੇ ਝੂਠੇ ਮੁਲਾਜ਼ਮ 'ਚ ਪੈਸਾ ਖਾ ਕੇ, ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ। ਉਹ ਬਿਲਕੁਲ ਗਲਤ ਹੈ ਜੀ। ਉਹ 'ਤੇ ਕੋਈ ਵੀ ਮਤਲਬ ਉਹਨੂੰ ਸਹੀ ਤਰੀਕੇ ਨਾਲ ਜਿੱਦਾਂ ਲੋਕ ਦੇਖ ਕੇ ਪੁਲਿਸ ਬਾਰੇ ਮਾੜਾ ਚੰਗਾ ਬੋਲਦੇ ਆ, ਉੱਦਾਂ ਨਾ ਬੋਲੋ, ਬਿਲਕੁਲ ਗਲਤ ਹੈ ਜੀ। ਅਤੇ ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੂੰ ਪਤਾ ਵੀ ਇਹ ਗੱਲ ਸਹੀ ਆ, ਉਹਨਾਂ ਦੇ ਥੱਲੇ ਕਮੈਂਟ ਪੜ੍ਹ ਕੇ ਜ਼ਰੂਰ ਦੇਖ ਲਿਓ ਵੀ ਜਿਹੜੇ ਉਹ ਪੱਤਰਕਾਰ ਸੀਗਾ, ਕੁਝ ਵੀ ਸੀਗਾ, ਉਹ ਕਿੱਦਾਂ ਬੋਲ ਰਿਹਾ। ਉਹ ਬਿਲਕੁਲ ਇਹ ਇਲਜ਼ਾਮ ਗਲਤ ਲਾਇਆ ਜੀ ਉਸਨੇ।
ਅਮਰ ਸਿੰਘ ਜੀ।
ਅਮਰ ਸਿੰਘ ਜੀ, ਕੀ ਲੱਗਦਾ ਕੁਲਦੀਪ ਸਿੰਘ ਜੀ?
ਇਹਦੇ ਚਾਚਾ ਜੀ ਆ ਜੀ।
ਕੀ ਮੈਟਰ ਕੀ ਹੈ ਜੀ, ਇਹ ਰੌਲਾ ਕੀ ਹੈ?
ਮੈਟਰ ਇਹ ਹੈ ਜੀ, ਕੁਲਦੀਪ ਦਾਸ ਦਾ ਸਾਊਦੀ ਅਰਬ 'ਚ ਰਹਿੰਦਾ ਸੀਗਾ। ਉਹ ਲੇਡੀ ਹੈ ਜਿਹੜੀ ਕੁੜੀ ਹੈ ਜਿਹਦੇ ਨਾਲ ਮੈਰਿਜ ਹੋਈ ਹੈ ਇਹਦੀ, ਉਸ ਨੇ ਮੈਸੇਜ ਕਰ ਕਰ ਇਹਨੇ ਸੱਦਿਆ ਇੱਧਰ ਵੀ ਮੈਂ ਧਮਕੀਆਂ ਦੇ ਦੇ, ਕਹਿਣ ਦਾ ਭਾਵ ਵੀ ਜੇ ਤੂੰ ਆਉਣਾ ਵਿਆਹ ਕਰਵਾਉਣਾ ਮੇਰੇ ਨਾਲ ਠੀਕ ਹੈ, ਨਹੀਂ ਮੈਂ ਫਾਹਾ ਲੈ ਕੇ ਮਰ ਜੂ, ਐਂ ਕਰ ਲੂੰ, ਐਂ ਕਰ ਲੂੰ। ਉਹਨਾਂ ਵੱਲੋਂ ਤਾਂ ਗਲਤ ਇਲਜ਼ਾਮ ਲਾਏ ਜਾ ਰਹੇ ਨੇ ਜੀ, ਕੁਲਦੀਪ 'ਤੇ ਵੀ ਲਾਏ ਜਾ ਰਹੇ ਨੇ, ਇਹਨੂੰ ਵੀ ਧਮਕੀਆਂ ਦਿੱਤੀਆਂ ਪਿੰਡ ਤੂੰ ਲੜਕੀ ਨੂੰ ਭਜਾ ਕੇ ਲਿਆਇਆ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਹਾਲਾਂਕਿ ਉਹਨਾਂ ਨੂੰ ਸਰਪੰਚ ਸਾਹਿਬ ਦੇ ਘਰ ਵੀ ਜਦ ਇਕੱਠੇ ਹੋਏ ਅਸੀਂ ਬੋਲਿਆ ਸੀਗਾ ਵੀ ਦੇਖ ਇਹਦੇ 'ਚ ਕੋਰਟ ਦਾ ਮੈਰਿਟ ਹੈ, ਵੀ ਤੁਸੀਂ ਇਹਨੂੰ ਚੈਲੰਜ ਨਹੀਂ ਕਰ ਸਕਦੇ। ਵੀ ਉਹ ਕਹਿੰਦੇ ਲੜਕੀ ਜਾਂ ਜਾਣਾ ਚਾਹੁੰਦੀ ਹੈ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਾਂ ਤਾਂ ਥਾਣੇ ਚੱਲੋ ਸਾਡੇ ਨਾਲ, Lehragaga ਥਾਣੇ 'ਚ ਵਗ ਚੱਲੋ, ਥਾਣੇ 'ਚ ਲਿਖਿਆ ਦਿਓ, ਜਾਂ ਫਿਰ SDM ਸਾਹਿਬ ਦੇ ਵਗ ਚੱਲੋ, ਉੱਥੇ ਲਿਖਿਆ ਦਿਓ ਤੁਸੀਂ ਵੀ ਲੜਕੀ ਜਾਣਾ ਚਾਹੁੰਦੀ ਹੈ, ਲੜਕੀ ਲਿਖਿਆ ਦੇ ਆਪਦੇ ਵੱਲੋਂ ਬਿਆਨ ਵੀ ਸਾਨੂੰ ਇਹਦੇ ਜਾਣ 'ਚ ਕੋਈ ਇਤਰਾਜ਼ ਨਹੀਂ ਹੈਗਾ, ਜਾ ਸਕਦੀ ਹੈ ਇਹ ਕੁੜੀ। ਤਾਂ ਜੀ ਸਵੇਰੇ ਤਾਂ ਬਿਆਨ ਦੇ ਕੇ ਗਈ ਹੈ ਸਾਡੇ ਨਾਲ ਆ ਕੇ, ਬਿਨਾਂ ਦਬਾਅ ਤੋਂ, ਬਿਨਾਂ ਕਿਸੇ ਉਸ ਤੋਂ, ASI Sukha Singh ਕੋਲ। ਉਹਨਾਂ ਨੇ ਵੀ ਪੁੱਛਿਆ ਜੀ ASI ਸਾਹਿਬ ਨੇ ਵੀ ਭਾਈ ਤੈਨੂੰ ਕੋਈ ਦਬਾਅ, ਕੋਈ ਤਕਲੀਫ ਜਾਂ ਕਿਸੇ ਰਾਹ ਦਾ ਕੋਈ ਤੈਨੂੰ ਡਰਾ ਕੇ ਕੋਈ ਬਿਆਨ ਲਿਖਾਏ ਜਾਂਦੇ ਹੋਣ ਤਾਂ ਦੱਸ ਦੇ। ਉਹ ਕਹਿੰਦੀ ਨਹੀਂ ਜੀ, ਮੈਂ ਇੱਥੇ ਰਹਿ ਕੇ ਖੁਸ਼ ਹਾਂ। ਅਗਲੇ ਦਿਨ ਉਹ ਆਏ ਜਦ ਦੀਵਾਲੀ ਵਾਲੇ ਦਿਨ ਜੀ, ਉਹ ਉਹਨਾਂ ਦੇ ਨਾਲ ਜਿਹੜਾ ਬੰਦਾ ਸੀਗਾ ਉਹ ਕਹਿ ਤਾਂ ਵੈਸੇ ਪੱਤਰਕਾਰ ਕਹਿੰਦਾ ਤੇ ਜੇ ਕਦੇ ਕੁਛ ਕਹਿੰਦਾ ਸੀ, ਉਹ ਤਾਂ ਬੋਲੇ ਬਹੁਤ ਗਲਤ ਰਿਹਾ ਜੀ, ਬੰਦਿਆਂ ਨੂੰ, ਮੁਲਾਜ਼ਮਾਂ ਨੂੰ ਵੀ ਗਲਤ ਬੋਲ ਰਿਹਾ ਜੀ। ਬਾਕੀ ਪਰਿਵਾਰ 'ਚ ਵੀ ਕਹਿ ਕੇ ਆਇਆ ਸਾਨੂੰ, ਕਹਿੰਦਾ ਕੋਈ ਮੈਂ ਥਾਣੇ ਨਹੀਂ ਜਾਣਾ, ਕੋਈ ਹੋਰ ਨਹੀਂ ਜਾਣਾ। ਫਿਰ ਪੰਚਾਇਤ ਲਈ ਆ ਉਹਨਾਂ ਨੂੰ ਵੀ ਚਲੋ ਥਾਣੇ ਬਿਨਾਂ ਤਾਂ ਅਸੀਂ ਤਾਂ ਭੇਜ ਨਹੀਂ ਸਕਦੇ ਕੁੜੀ ਨੂੰ, ਕਿਉਂ ਜਿਹੜੇ ਕੋਰਟ ਦੇ ਆਰਡਰ ਨੇ, ਤੁਸੀਂ ਥਾਣੇ 'ਚ ਜਾਂ SDM ਸਾਹਿਬ ਦੇ ਵੀ ਜਾ ਕੇ ਸਾਨੂੰ ਲਿਖ ਕੇ ਦੇ ਜੇ ਬਿਆਨ, ਇਹ ਕੁੜੀ ਜਾਵੇ, ਤੁਹਾਡੇ ਨਾਲ ਸਾਨੂੰ ਕੋਈ ਇਤਰਾਜ਼ ਨਹੀਂ। ਤਾਂ ਉਹ ਐਂ ਲੈ ਗਏ ਜੀ, ਧੱਕੇ ਨਾਲ ਹੀ ਲੈ ਗਏ ਨੇ ਹੁਣ। ਸਰਾਸਰ ਗਲਤ ਹੈ ਸਾਰਾ ਇਹ 'ਚ। ਹੁਣ ਮੁਲਾਜ਼ਮਾਂ ਬਾਰੇ ਲਿਖ ਬੋਲਿਆ ਜੋ ਗਲਤ ਆ। ਮੁਲਾਜ਼ਮਾਂ ਨੇ ਸਾਡੇ ਨਾਲ ਕੋਈ ਪੈਸੇ ਦੀ ਮੰਗ ਨਹੀਂ ਕੀਤੀ, ਕੋਈ ਕਿਸੇ ਨੇ ਪੈਸਾ ਨਹੀਂ ਦਿੱਤਾ, ਉਹਦਾ ਬਦਨਾਮ ਕਰਨਾ ਚਾਹੁੰਦੇ ਨੇ ਵੈਸੇ, ਕੁਝ ਕੇ ਹਰਾਸਮੈਂਟ ਕਰ ਰਹੇ ਨੇ ਜੀ ਉਹ।
ਕੀ ਮੰਗ ਕਰਦੇ ਹੁਣ?
ਮੰਗ ਤਾਂ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਵੀ ਇਹ ਉਹਨਾਂ ਦੇ ਵਿਰੁੱਧ ਹੋ ਸਕਦੀ ਹੈ। ਕੋਈ ਗਲਤ ਬੋਲਣਾ ਤਾਂ ਕਿਸੇ ਨੂੰ ਗਲਤ ਹੈ, ਬਿਨਾਂ ਪ੍ਰੂਫ ਤੋਂ ਵੀ ਪੈਸੇ ਲੈ ਲਏ ਜਾਂ ਆਹ ਕਰ ਲਿਆ, ਉਹ ਕਰ ਲਿਆ, ਇਹ ਗਲਤ ਹੈ ਜੀ ਸਰਾਸਰ। ਜਦ ਕਿਸੇ ਨੇ ਪੈਸਾ ਲਿਆ ਨਹੀਂ, ਕਿਸੇ ਨੇ ਦਿੱਤਾ ਨਹੀਂ ਸਰ, ਪੈਸੇ ਵਾਲੀ ਕੋਈ ਗੱਲ ਨਹੀਂ ਜੀ। ਉਹ ਯਕੀਨ ਨਾ ਕਰਨ, ਇਹ ਸਰਾਸਰ ਗਲਤ ਹੈ ਜੀ, ਭੜਕਾਊ ਹੈ ਜੀ।
ਕਰਨਾ ਜੀ ਇਹ।
ਨਾਮ ਹੈ ਸਰਪੰਚ ਸਾਹਿਬ?
ਮਾਇਆ ਕੌਰ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ।
ਕੀ ਮਾਮਲਾ ਕੀ ਹੈ ਜੀ ਇਹ ਕੁਲਦੀਪ ਸਿੰਘ ਦਾ ਜਿਹੜਾ ਉਹ ਲੜਕੀ ਨਾਲ ਰੌਲਾ ਚੱਲ ਰਿਹਾ ਹੈਗਾ?
ਚਾਹੇ ਸਚਾਈ ਜੀ, ਆਪਣੇ ਲਵੇ ਘਰੇ ਚਲੇ ਗਏ ਮੁਲਾਜ਼ਮ ਵੀ, ਲੜਕੀ ਵੀ, ਲੜਕੀ ਦਾ ਪਰਿਵਾਰ ਵੀ। ਉਦੋਂ ਬਾਅਦ ਮੈਂ ਜੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਆਪਣੀਆਂ, ਕਿਹਾ ਵੀ ਭਾਈ ਸਾਨੂੰ ਤਾਂ ਇਸ ਗੱਲ ਬਾਰੇ ਪਤਾ ਨਹੀਂ, ਵੀ ਤੁਸੀਂ ਦੱਸੋ ਕੀ ਗੱਲ ਹੈ। ਉਹ ਕਹਿੰਦੇ ਵੀ ਗੁੰਮਰਾਹ ਕਰਕੇ ਲੈ ਆਇਆ ਲੜਕਾ। ਅੱਛਾ ਜੀ, ਲੜਕੀ ਨੂੰ ਪੁੱਛਿਆ ਵੀ ਤੇਰਾ ਕੀ ਸਵਾਲ ਨੇ, ਕੀ ਉਹ ਆ? ਕਹਿੰਦੀ ਜੀ ਮੈਂ ਕੱਲ੍ਹ ਤੂੰ ਬਿਆਨ ਦੇ ਆਏ। ਕਹਿੰਦੇ ਹਾਂ ਜੀ ਬਿਆਨ ਦੇ ਆਏ। ਉਦੋਂ ਬਾਅਦ ਮੈਂ ਮੈਨੂੰ ਪੁੱਛਣ ਲੱਗੇ, ਜਿਹੜਾ ਪੱਤਰਕਾਰ ਕਹਿ ਰਿਹਾ ਸੀ, ਕਹਿੰਦੇ ਤੁਸੀਂ ਪੁੱਛੋ ਸਰਪੰਚ ਸਾਹਿਬ ਵੀ ਕੀ ਗੱਲ ਹੈ। ਮੈਂ ਲੜਕੀ ਨੂੰ ਪੁੱਛਿਆ, ਮੈਂ ਕਿਹਾ ਬੇਟੇ ਕੀ ਗੱਲ ਹੈ, ਰਹਿਣਾ ਚਾਹੁੰਦੇ ਹੋ ਤੁਸੀਂ? ਕਹਿੰਦੀ ਨਾ ਜੀ, ਮੈਂ ਰਹਿਣਾ ਨਹੀਂ ਚਾਹੁੰਦੀ। ਮੈਂ ਕਿਹਾ ਫਿਰ ਤੁਸੀਂ ਨੇ ਲਵ ਮੈਰਿਜ ਕਰਾਈ ਹੈ, ਕੋਰਟ ਦਾ ਫੈਸਲਾ ਤੁਹਾਡਾ। ਕਹਿੰਦੀ ਜੀ ਨਾ, ਮੈਂ ਨਹੀਂ ਰਹਿਣਾ ਚਾਹੁੰਦੀ। ਮੈਂ ਫਿਰ ਜੀ ਇਹ ਗੱਲ ਐਂ ਕਰੋ, ਕੋਰਟ ਦਾ ਫੈਸਲਾ ਹੈ, ਥਾਣੇ ਦਾ ਫੈਸਲਾ ਹੈ, ਸਰਪੰਚ ਨਹੀਂ ਕਰ ਸਕਦਾ ਇਹ, ਨਹੀਂ ਲਿਖ ਸਕਦੇ ਅਸੀਂ, ਤੁਸੀਂ ਆਪਾਂ ਥਾਣੇ ਚੱਲੋ, ਥਾਣੇ ਜਾ ਕੇ ਲਿਖਿਆਓ। ਉਹ ਕਹਿੰਦੇ ਨਹੀਂ ਜੀ, ਇੱਥੇ ਲਿਖ ਦਿਓ, ਇੱਥੇ ਲਿਖ ਦਿਓ, ਆਪਾਂ ਥਾਣੇ ਕਰ ਲਾਂਗੇ ਗੱਲ, ਸਾਡੀ ਹੋਈ ਹੋਈ ਆ ਗੱਲ। ਚਲ ਉੱਥੇ ਲਿਖਾਤਾ ਜੀ। ਜਿਹੜੇ ਅਸੀਂ ਨੇ ਲਿਖਤੀ ਰੂਪ ਦਿੱਤਾ ਜੀ ਉਹਨਾਂ ਨੂੰ, ਇੱਕ ਕਾਪੀ ਉਹਨਾਂ ਨੇ ਸਾਨੂੰ ਕਿਹਾ ਤੀ ਲੈਣ ਵਾਸਤੇ, ਇੱਕ ਕਾਪੀ ਉਹਨਾਂ ਨੇ ਆਪਦੇ ਰੱਖੀ। ਅਸੀਂ ਨੇ ਫੋਟੋ ਸਟੇਟ ਕਰਾਈ। ਜਿਹੜਾ ਉੱਥੇ ਦਾ SHO ਸੀ, ਪਤਾ ਨਹੀਂ ਜੀ ਕੋਈ SI ਤੀ, ਉਹਨੇ ਸਾਨੂੰ ਕਾਪੀ ਵੀ ਨਹੀਂ ਦਿੱਤੀ।
ਹੂੰ ਹੂੰ
ਉਹ ਫੈਸਲੇ ਦੀ ਦੋਏ ਕਾਪੀਆਂ ਉਹ ਆਪ ਫੜ ਕੇ ਲੈ ਗਏ। ਸਾਨੂੰ ਕਹਿੰਦੇ ਅਸੀਂ ਥਾਣੇ ਜਾ ਕੇ ਫੜਾਵਾਂਗੇ, ਥਾਣੇ ਜਾ ਕੇ ਫੜਾਵਾਂਗੇ।
ਹੂੰ
ਉਸ ਤੋਂ ਬਾਅਦ ਮੈਂ ਜੀ ਇੱਥੇ SI ਨਾਲ ਉਹ ਕਹਿਣ ਲੱਗੇ ਥਾਣੇ ਆਓ।
ਹੂੰ
ਇਹਨਾਂ ਨੂੰ ਉਲਟੇ ਇਲਜ਼ਾਮ ਲਾ ਕੇ ਗਏ ਨੇ ਜੀ ਪੁਲਿਸ 'ਤੇ ਜੀ, ਵੀ ਤੁਸੀਂ ਪੈਸੇ ਲੈ ਕੇ ਸਾਨੂੰ ਗੁੰਮਰਾਹ ਕਰ ਰਹੇ ਹੋ।
ਪੁਲਿਸ ਤੇ? ਹੂੰ ਲਿਆ ਕੋਈ ਪੈਸਾ ਪੁਲਿਸ ਨੇ?
ਨਾ ਜੀ, ਕੋਈ ਪੈਸਾ ਨਹੀਂ ਲੈਤਾ। ਸਾਡੇ 'ਚ ਇਹ ਗੱਲ ਨਹੀਂ ਹੈਗੀ ਸਾਡੀ ਪੰਚਾਇਤ ਬਾਰੇ ਵੀ, ਅੱਜ ਤੋਂ ਨਹੀਂ ਜੀ, ਸਾਡੇ ਕਈ ਫੈਸਲੇ ਹੋਏ ਨੇ, ਸਾਡੇ ਸਿੱਧੇ ਫੈਸਲੇ ਹੋਏ ਨੇ, ਕਦੇ SI ਸਾਹਿਬ ਨੇ ਸਾਥੋਂ ਪੈਸਾ ਬਾਰੇ ਗੱਲ ਹੀ ਨਹੀਂ ਹੋਈ।
ਫਿਰ ਉਹ ਬੰਦੇ ਨੇ ਜਿਹਨੇ ਵੀਡੀਓ ਪਾਈ ਆ, ਉਹ ਫਿਰ ਕੀ ਕਹਿਣਾ, ਗਲਤ ਪਾਈ ਹੋਊ?
ਹਾਂਜੀ ਗਲਤ ਹੈ, ਬਿਲਕੁਲ ਗਲਤ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਾਡੇ ਬਹੁਤ ਮਾਮਲੇ ਜੀ ਹਾਂ ਗਲਤ ਹੈ ਵੀਡੀਓ ਜੀ, ਕੋਈ ਇਹੋ ਜਿਹੇ ਪੈਸੇ ਵਾਲੀ ਗੱਲ ਕੋਈ ਨਹੀਂ ਹੈਗੀ। ਜਿਵੇਂ SI ਸਾਹਿਬ ਨੂੰ ਲੱਗ ਰਹੇ ਨੇ ਕਹਿਣ ਤੂੰ ਪੈਸੇ ਲੈ ਕੇ ਆਇਆ, ਗੁੰਮਰਾਹ ਕਰਦਾ ਹੈ ਕਰਦਾ, ਨਹੀਂ ਕੋਈ ਗਲਤ ਇਹਨਾਂ ਬਾਰੇ ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ ਜੀ। ਗਲਤ ਹੈ ਇਹ, ਬਿਲਕੁਲ ਗਲਤ ਹੈ ਇਹ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਵੀ ਇਹ ਗਲਤ ਹੈ, ਕੋਈ ਗੱਲ ਨਹੀਂ ਬੋਲਣੀ ਚਾਹੀਦੀ।
ਹੋ ਰਹੀ ਹੈਗੀ ਆ ਜਿਹਦੇ ਉੱਪਰ ਪੁਲਿਸ ਪ੍ਰਸ਼ਾਸਨ ਲਹਿਰਾ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਹੈਗੇ ਨੇ, ਕੀ ਮਾਮਲਾ ਹੈਗਾ ਜੀ ਉਹ ਵੀਡੀਓ ਦਾ?
ਉਹ ਅਸਲ 'ਚ ਸਾਰੀ ਕਹਾਣੀ ਇਹ ਹੈ, ਇੱਕ ਬੇਅੰਤ ਕੌਰ ਨਾਂ ਦੀ ਕੁੜੀ ਸੀ 27 ਕੁ ਸਾਲ ਦੀ। ਉਸਦੇ ਕੋਲ ਉਹ ਵਿਆਹੀ ਸ਼ਾਦੀਸ਼ੁਦਾ ਸੀ, ਬਾਲਗ ਕੁੜੀ ਸੀਗੀ। ਉਹਦੇ ਕੋਲ 3 ਸਾਲ ਦੀ ਬੇਟੀ ਸੀ ਕੋਮਲ ਉਹਦੀ। ਅਤੇ ਉਹ ਕਿਤੇ ਕੁਲਦੀਪ ਦਾਸ, ਜਿਹੜਾ ਕੁਲਦੀਪ ਦਾਸ ਪੁੱਤਰ ਭੋਲਾ ਦਾਸ, ਪਿੰਡ ਵਾਸੀ ਸੇਖੂਵਾਸ, ਜੋ ਕਿ ਸਾਊਦੀ ਅਰਬ 'ਚ ਰਹਿੰਦਾ ਸੀ, ਉਸ ਦੇ ਨਾਲ ਕਿਤੇ ਟਿਕਟੋਕ 'ਤੇ ਉਸਦੀ ਗੱਲਬਾਤ ਹੋ ਗਈ ਸੀ ਅਤੇ ਉਹ ਟਿਕਟੋਕ 'ਤੇ ਗੱਲਬਾਤ ਕਰਨ ਦੌਰਾਨ ਹੀ ਇਸ ਨਾਲ ਪਿੰਡ ਸੇਖੋਵਾਸ ਰਹਿਣੀ ਪਾਈ ਗਈ ਸੀਗੀ। ਅਤੇ 13 ਤਰੀਕ ਨੂੰ ਜਿਹੜੀ ਇਹ ਕੁੜੀ ਆਈ ਹੋਈ ਸੀ ਜਲੰਧਰੋਂ, ਜਲੰਧਰ ਬੂਟਾ ਮੰਡੀ ਤੋਂ।
ਅਤੇ 13/11 ਨੂੰ ਇਹਦੇ ਪਰਿਵਾਰਕ ਮੈਂਬਰ, ਕੁੜੀ ਦੇ ਪਰਿਵਾਰਕ ਮੈਂਬਰ ਮੇਰੇ ਕੋਲ ਥਾਣੇ ਆਏ ਸੀਗੇ ਅਤੇ ਉਦੋਂ ਕੁੜੀ ਦਾ ਘਰ ਵਾਲਾ ਅਤੇ ਉਹਦੇ ਪਿਤਾ ਜੀ ਸੀਗੇ। ਉਹਨਾਂ ਨਾਲ ਕੋਈ ਫੋਰਸ ਨਹੀਂ ਸੀਗੀ। ਬਿਨਾਂ ਫੋਰਸ ਤੋਂ ਜਦੋਂ ਉਹ ਆਏ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਆਹ ਕੁੜੀ ਦੀ ਗੁੰਮਸ਼ੁਦਗੀ ਅਸੀਂ ਪਵਾਈ ਹੋਈ ਹੈ, ਵੀ ਇਹ ਫਲਾਣੇ ਪਿੰਡ 'ਚ ਰਹਿਣੀ ਪਾਈ ਗਈ ਹੈ, ਇਸ ਬਾਰੇ ਵੈਰੀਫਾਈ ਕਰੋ। ਮੈਨੂੰ ਉੱਥੋਂ SHO ਦਾ ਫੋਨ ਵੀ ਆ ਗਿਆ ਸੀ ਜਲੰਧਰੋਂ ਅਤੇ ਮੈਂ ਉਹਨਾਂ ਦੇ ਆਧਾਰ 'ਤੇ ASI Sukha Singh ਅਤੇ ASI Amarjit Kaur ਨੂੰ ਪਿੰਡ ਸੇਖੋਵਾਸ ਭੇਜਿਆ ਸੀ, ਜਿਨ੍ਹਾਂ ਨੇ ਵੈਰੀਫਾਈ ਕਰਕੇ ਉਸ ਕੁੜੀ ਦਾ ਬਿਆਨ ਵੀ ਲਿਖਿਆ ਅਤੇ ਉਹ ਬਿਆਨ ਵਿੱਚ ਕੁੜੀ ਨੇ ਲਿਖਾਇਆ ਸੀਗਾ ਕਿ ਮੈਂ ਆਪਣੀ ਆਜ਼ਾਦ ਮਰਜ਼ੀ ਨਾਲ ਇੱਥੇ ਆਈ ਹਾਂ ਅਤੇ ਠੀਕ ਠਾਕ ਰਹਿ ਰਹੀ ਹਾਂ। ਉਸ ਦੇ ਨਾਲ 3 ਸਾਲ ਦੀ ਕੁੜੀ ਵੀ ਸੀ। ਅਤੇ ਉਸ ਤੋਂ ਬਾਅਦ ਅਗਲੇ ਦਿਨ ਮਿਤੀ 14/11 ਨੂੰ ਦੀਵਾਲੀ ਵਾਲੇ ਦਿਨ ਉਹੀ ਪਰਿਵਾਰਕ ਮੈਂਬਰ ਫਿਰ ਆ ਗਏ ਅਤੇ ਥਾਣਾ ਡਿਵੀਜ਼ਨ ਨੰਬਰ 6 ਦੀ ਫੋਰਸ ਨੂੰ ਵੀ ਨਾਲ ਲੈ ਕੇ ਆਏ ਸੀ ਅਤੇ ਇੱਕ ਕੋਈ ਪੱਤਰਕਾਰ ਵੀ ਸੀ, ਆਪਣੇ ਆਪ ਨੂੰ ਪੱਤਰਕਾਰ ਦੱਸਦਾ ਸੀ, ਉਹ ਵੀ ਆਏ ਸੀਗੇ। ਅਤੇ ਉਹ ਜਦੋਂ ਉਹਨਾਂ ਨਾਲ ਸਿਕਿਉਰਿਟੀ ਲਈ ਮੈਂ ਫੋਰਸ ਭੇਜੀ ਉਹਨਾਂ ਦੇ ਨਾਲ, ਤਾਂ ਉਹਨਾਂ ਨੇ ਪਿੰਡ ਜਾ ਕੇ ਜੋ ਵੀ ਇਲਜ਼ਾਮ ਪੁਲਿਸ 'ਤੇ ਲਾਏ ਹਨ ਪੈਸੇ ਲੈਣ ਵਾਲੇ, ਉਹ ਬਿਲਕੁਲ ਹੀ ਬੇਬੁਨਿਆਦ ਅਤੇ ਝੂਠੇ ਪਾਏ ਗਏ ਨੇ, ਕਿਉਂਕਿ ਮੈਂ ਪਿੰਡ ਦੀ ਪੰਚਾਇਤ ਅਤੇ ਉਸ ਲੜਕੇ ਕੁਲਦੀਪ ਦਾਸ ਨੂੰ ਬੁਲਾ ਕੇ ਵੈਰੀਫਾਈ ਕੀਤਾ, ਇਸ 'ਚ ਕੋਈ ਸੱਚਾਈ ਨਹੀਂ ਹੈ। ਜਿਹੜੇ Lehragaga ਦੀ ਪੁਲਿਸ 'ਤੇ ਪੈਸੇ ਲੈਣ ਦੇ ਇਲਜ਼ਾਮ ਲਾਏ ਗਏ ਹਨ, ਉਹ ਬਿਲਕੁਲ ਬੇਬੁਨਿਆਦ ਅਤੇ ਝੂਠੇ ਪਾਏ ਗਏ। ਉਹ ਵੀਡੀਓ ਵਾਇਰਲ ਜਿਹੜੀ ਹੋਈ ਹੈ, ਉਸ 'ਚ ਜੋ ਇਹ ਭਾਈ ਸਾਹਿਬ ਬੋਲ ਰਹੇ ਨੇ, ਇਹ ਬਿਲਕੁਲ ਗਲਤ ਬੋਲ ਰਹੇ ਨੇ, ਬਹੁਤ ਹੀ ਪੁੱਠਾ ਸਿੱਧਾ ਬੋਲ ਰਹੇ ਨੇ, ਕਿਉਂਕਿ ਅਸੀਂ ਇਹਨੂੰ ਕਿਹਾ ਸੀਗਾ ਵੀ ਤੂੰ ਜੇ ਕੁੜੀ ਨੂੰ ਉਸਨੂੰ ਲਿਜਾਣਾ ਚਾਹੁੰਦਾ ਤਾਂ ਆਪਣਾ SDM ਸਾਹਿਬ ਦੇ ਬਿਆਨ ਕਰਾਓ ਜਾਂ ਆਪਣੀ ਜ਼ਿੰਮੇਵਾਰੀ ਲਿਖ ਕੇ ਦੇ ਜਾਓ। ਇਹ ਗੱਲ ASI Sukha Singh ਨੇ ਕਿਹਾ ਸੀ। ਬਸ ਉਸੇ ਬਿਹਾਫ 'ਤੇ ਉਸਨੇ ਗਲਤ ਬੋਲਬਾਣੀ ਕੀਤੀ ਹੈ, ਇਸ 'ਤੇ ਬਹੁਤ ਹੀ ਰਫ ਲੈਂਗੁਏਜ ਦਾ ਇਸਤੇਮਾਲ ਕੀਤਾ, ਜੋ ਕਿ ਬਹੁਤ ਗਲਤ ਹੈ। ਇਹ ਅਸੀਂ ਆਪਣੇ ਉੱਚ ਅਫਸਰਾਂ ਦੇ ਧਿਆਨ 'ਚ ਲਿਆ ਦਿੱਤੀ ਗਈ ਹੈ ਗੱਲਬਾਤ। ਨਹੀਂ, ਰਿਟਨ 'ਚ ਸਾਨੂੰ ਕੁਛ ਨਹੀਂ ਦੇ ਕੇ ਗਏ, ਕਿਉਂਕਿ ਉਹ ਤਾਂ ਬਾਹਰੋਂ ਬਾਹਰ ਹੀ ਜ਼ਬਰਦਸਤੀ ਲੈ ਕੇ ਗਏ।
ਵੀ ਕੋਈ ਵੀ ਵੀਡੀਓ ਜਦੋਂ ਕਿਸੇ ਸ਼ੋਸ਼ਲ ਮੀਡੀਆ 'ਤੇ ਆਉਂਦੀ ਆ, ਉਸ ਤੋਂ ਪਹਿਲਾਂ ਮੀਡੀਆ ਨੂੰ ਵਾਇਰਲ ਕਰਨ ਤੋਂ ਪਹਿਲਾਂ ਮੀਡੀਆ ਦੀ ਸੱਚਾਈ, ਜਿਹੜੀ ਵੀਡੀਓ ਦੀ ਸੱਚਾਈ ਜਾਣੀ ਜਾਵੇ, ਫਿਰ ਵੀਡੀਓ ਅੱਗੇ ਵਾਇਰਲ ਕਰੀ ਜਾਵੇ। ਪਤਾ ਅੱਜ ਕੱਲ੍ਹ ਸਾਡੇ ਵੀਡੀਓ ਜਿਹੜੀਆਂ ਨੇ ਸ਼ੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਗਲਤ ਪੈ ਰਹੀਆਂ ਨੇ। ਇੱਕ ਨਾਮ ਵਿਅਕਤੀ ਆ, ਪੱਤਰਕਾਰ ਆਪ ਨੂੰ ਕਹਾ ਰਿਹਾ, ਮੈਂ ਆਪਣੀ ਡਿਊਟੀ ਕਰ ਰਿਹਾ, ਮੈਂ ਉਹਨੂੰ ਇਹ ਕਹਿ ਰਿਹਾ, ਇਹ ਕੁੜੀ ਜਿਹੜੀ ਮਾਣਯੋਗ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮ ਮੁਤਾਬਕ ਇਹ ਇਹਦੇ ਨਾਲ ਰਹਿਣ ਲੱਗੀ ਹੈ, ਲਿਵ ਰਿਲੇਸ਼ਨਸ਼ਿਪ ਤੇ ਆਈ ਹੈ। ਇਹਨੂੰ ਲੈ ਕੇ ਜਾਣ ਤੋਂ ਪਹਿਲਾਂ ਮਾਣਯੋਗ ਐਸਡੀਐਮ ਸਾਹਿਬ ਜਾਂ ਮਾਣਯੋਗ ਜੱਜ ਸਾਹਿਬ ਦੀ ਕੋਰਟ ਵਿੱਚ ਇਹਨੂੰ ਪੇਸ਼ ਕਰਕੇ ਇਹਦੇ ਬਿਆਨ ਕਾਨੂੰਨ ਕਰਕੇ ਜਿੱਥੇ ਲੈ ਜਾਓ। ਬਾਲਗ ਗਿਆ, ਮੈਂ ਨਹੀਂ ਰੋਕ ਸਕਦਾ ਮੈਂ ਨਹੀਂ, ਪਰ ਉਹ ਜਿਹੜਾ ਬੰਦਾ ਇਹ ਗੱਲ ਉਹ ਬੰਦਾ ਜਿਹੜਾ ਆਪਣਾ ਪੱਤਰਕਾਰ ਹੈ ਸੀ, ਉਹ ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਇਹ ਮੈਂ ਉਸ ਗੱਲ ਤੋਂ ਭੜਕ ਕੇ ਮੈਂ ਉਹਨੂੰ ਵਾਰ-ਵਾਰ ਇਹੀ ਗੱਲ ਕਹੀ ਸੀ, ਮੈਂ ਕਿਹਾ ਪਹਿਲਾਂ ਮਾਣਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਬਿਆਨ ਕਰਕੇ ਲੈ ਜਾ। ਉਹ ਮੇਰੀ ਇੱਕ ਗੱਲ ਨਹੀਂ ਸੁਣੀ, ਉਹ ਧੱਕੇ ਨਾਲ ਲੜਕੀ ਨੂੰ ਲੈ ਕੇ ਜਾਣਾ ਚਾਹੁੰਦਾ ਸੀ। ਮੈਂ ਉਹਨੂੰ ਇਸ ਗੱਲ ਤੋਂ ਕਹਿ ਰਿਹਾ ਸੀ ਵੀ ਇੱਦਾਂ ਲੈ ਜਾਣਾ ਤੇਰਾ ਕਾਨੂੰਨੀ ਜੁਰਮ ਹੈ, ਵੀ ਤੂੰ ਮੈਨੂੰ ਕੀ ਪਤਾ ਤੂੰ ਕੌਣ ਹੈ ਕੌਣ ਨਹੀਂ। ਤੇ ਉਹ ਜਾਣਬੁੱਝ ਕੇ ਮੈਂ ਵੀ ਮੇਰੇ ਤੇ ਉਹ ਜਿਹੜਾ ਸੀ ਝੂਠੇ ਇਲਜ਼ਾਮ ਹੈ, ਇਸ ਵਿੱਚ ਕੋਈ ਸੱਚਾਈ ਨਹੀਂ। ਇਸ ਬਾਰੇ ਮੈਂ ਮੀਡੀਆ ਨੂੰ ਤੇ ਪੱਤਰਕਾਰ ਭਾਈਚਾਰੇ ਨੂੰ ਤੇ ਸਮਾਜ ਸੇਵੀ ਬੰਦਿਆਂ ਨੂੰ ਕਹਿਣਾ, ਇਸ ਸੰਬੰਧੀ ਬਿਲਕੁਲ ਡੂੰਘਾਈ ਨਾਲ ਪਿੰਡ ਸੇਖੂਵਾਸ ਪੁੱਜ ਕੇ ਮੇਰੇ ਬਾਰੇ ਵੈਰੀਫਾਈ ਕੀਤਾ ਜਾਵੇ। ਇਸ ਤੋਂ ਇਲਾਵਾ ਮੇਰੀ 27 ਸਾਲ ਦੀ ਨੌਕਰੀ ਹੈ, 27 ਸਾਲ ਦੀ ਨੌਕਰੀ ਦਾ ਮੇਰਾ ਪਿੱਛੇ ਜਾ ਕੇ ਮੈਂ ਜਿੱਥੇ ਵੀ ਰਿਹਾ, ਥਾਣਾ ਦਿੜਬਾ, ਛਾਜਲੀ ਵਗੈਰਾ ਜਿੱਥੇ ਵੀ ਰਿਹਾ, ਮੇਰੇ ਬਾਰੇ ਪਤਾ ਕੀਤਾ ਜਾਵੇ ਵੀ ਇਹ ਵਿਅਕਤੀ ਕਿਵੇਂ ਦਾ। ਉਸ ਵੀਡੀਓ ਨੇ ਮੇਰੇ ਮਤਲਬ ਉਹ ਨਾਮ ਨੂੰ ਪੱਤਰਕਾਰ ਨੇ ਮੇਰਾ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਪਰ ਉਹਨੂੰ ਮੈਂ ਪੱਤਰਕਾਰ ਭਾਈਚਾਰਾ ਨੂੰ ਤੇ ਮੀਡੀਆ ਨੂੰ ਇਹ ਕਹਿਣਾ ਵੀ ਮੇਰੀ ਜਿਹੜੀ ਸੱਚਾਈ ਹੈ ਇਹ ਪਿੰਡ ਜਾ ਕੇ ਉਸ ਸੇਖੂਵਾਸ ਪੰਚਾਇਤ ਤੋਂ ਜਿਹੜੀ ਹੈ ਵੈਰੀਫਾਈ ਕੀਤੀ ਜਾਵੇ। ਜੇ ਮੇਰੀ ਕਿਤੇ ਕੋਈ ਗਲਤੀ ਹੋਵੇ ਤਾਂ ਮੈਨੂੰ ਜੋ ਮੇਰੀ ਜੁਰਮ ਬਣਦਾ, ਜਿਵੇਂ ਬਣਦਾ, ਮੈਨੂੰ ਸਜ਼ਾ ਦਿੱਤੀ ਜਾਵੇ। ਬਿਲਕੁਲ ਨਹੀਂ, ਮੈਂ ਲਈ ਨਹੀਂ, ਸੱਚਾਈ ਇਹ ਹੈ ਜੀ, ਮੈਂ ਬਿਲਕੁਲ ਇਸ ਤੋਂ ਇਲਾਵਾ ਵੀ ਮੇਰੇ ਬਾਰੇ ਇਸ 42 ਪਿੰਡਾਂ ਜਾ ਕੇ ਪਤਾ ਕੀਤਾ ਜਾਵੇ ਵੀ ਇਹ ਥਾਣੇਦਾਰ ਕੀ ਕੀ ਸੁਭਾਅ ਦਾ, ਕਿਵੇਂ ਡਿਊਟੀ।